ਤੁਸੀਂ ਜਿਹੜਾ ਸਟੇਂਗ ਆਪਰੇਸ਼ਨ ਕੀਤਾ ਹੈ ਕਿਸ ਧਿਆਨ ਨਾਲ ਕੀਤਾ ਕਿਵੇਂ ਤੁਹਾਨੂੰ ਪਤਾ ਲੱਗਿਆ ਇਸ ਚੀਜ਼ ਬਾਰੇ ਤੇ ਕਿਵੇਂ ਕਿਸ ਸਮੇਂ ਪਹਿਲਾਂ ਵੀ ਅਸੀਂ ਇੱਕ ਸਟੇਂਗ ਆਪਰੇਸ਼ਨ ਕੀਤਾ ਹੈਗਾ ਇੱਥੇ বাস ਸਟੈਂਡ ਦਾ ਅੱਜ ਤੋਂ 4-5 ਮਹੀਨੇ ਪਹਿਲਾਂ ਵੀ ਕੀਤਾ ਹੈਗਾ ਤੇ ਉਹ ਆਪਾਂ ਅਪਲੋਡ ਵੀ ਕੀਤਾ ਤੇ ਪੁਲਿਸ ਨੇ ਉਸ ਤੋਂ ਬਾਅਦ ਉਹਦੇ ਤੇ ਕਾਰਵਾਈ ਵੀ ਕੀਤੀ ਤੇ ਪੁਲਿਸ ਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਉਹ ਪਾਇਆ ਉਸ ਤੋਂ ਬਾਅਦ ਹੁਣ ਕੀ ਹੋਇਆ ਸਾਨੂੰ ਕਿਸੇ ਦਾ ਮੈਸੇਜ ਆਇਆ ਕਿ ਭਾਜੀ ਜਿਹੜਾ ਤੁਸੀਂ ਉਹ ਵੀਡੀਓ ਅਪਲੋਡ ਕੀਤੀ ਸੀ ਉੱਥੇ ਤੇ ਕਾਰਵਾਈ ਹੋ ਗਈ ਆ ਲੇਕਿਨ ਉਹਦਾ ਖਮਿਆਜਾ ਸਾਨੂੰ ਲੋਕਾਂ ਨੂੰ ਇਸ ਕਦਰ ਭੁਗਤਣਾ ਪੈ ਰਿਹਾ ਕਿ ਉਹ ਸਾਰਾ ਦੇ ਵਪਾਰ ਦਾ ਧੰਨਾ ਹੁਣ ਨਾ ਡੇ ਰਿਹਾ ਸ਼ੀਲਾਕੇ ਮਾਨ ਸਿੰਘ ਗੇਟ ਵੱਲ ਕਨਵਰਟ ਹੋ ਗਿਆ ਉਹਨੂੰ ਲੋਕੀ ਉਧਰ ਨਹੀਂ ਖਲੋਂਦੇ ਸਾਡੇ ਰੈਸ਼ੀਲਾਕੇ ਵੱਲ ਖਲੋਣ ਲੱਪੇ ਨੇ ਤੇ ਸਾਡੀਆਂ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਕਿਉਂਕਿ ਜਿਹੜਾ ਵੀ ਉਸ ਰਸਤੇ ਨੂੰ ਜਾਂਦਾ ਵਾ ਲੋਕੀ ਉਹਨਾਂ ਨੂੰ ਗਲਤ ਨਿਗਾਹਾਂ ਵੇਖਦੇ ਨੇ ਕਮੈਂਟ ਕਰਦੇ ਨੇ ਰੇਟ ਪੁੱਛਦੇ ਨੇ ਜਦਕਿ ਉਹ ਇਹੋ ਜਿਹੇ ਹੁੰਦੇ ਵੀ ਨਹੀਂ ਆ ਅਸੀਂ ਜਦੋਂ ਉੱਥੇ ਗਏ ਆ ਰਾਤੀ 10:30 11 ਵਜੇ ਕੇ ਤੇ ਅਸੀਂ ਤੇ ਉ ਵਾਲੀ ਪਵਿੱਤਰ ਧਰਤੀ ਤੇ ਬੈਠੇ ਆ। ਸਾਨੂੰ ਤੇ ਇਹ ਲੱਗਾ ਕਿ ਅਸੀਂ ਪਤਾ ਨਹੀਂ ਕਿਹੜੀ ਮੈਟਰੋ ਸਿਟੀ ਤੇ ਆਏ ਜਿੱਥੇ ਇਹ ਕੰਮ ਓਪਨਲੀ ਇਲਲੀਗਲ ਆ। ਜਦੋਂ ਅਸੀਂ ਉੱਥੇ ਖਲੋਤਿਆਂ ਤੇ ਤੁਹਾਡੇ ਸਾਹਮਣੇ ਹੀ ਆ ਬਾਕੀ ਤੁਸੀਂ ਵੀਡੀਓ ਚ ਵੇਖਿਆ ਸ਼ਰਿਆਮ ਕੁੜੀਆਂ ਆ ਰਹੀਆਂ ਰੇਟ ਦੱਸਣ ਦੀਆਂ ਜੇ ਉਹਨਾਂ ਨੂੰ ਪੁਲਿਸ ਦਾ ਡਰ ਪੁੱਛਿਆ ਗਿਆ ਕਿ ਇੱਥੇ ਪੁਲਿਸ ਦਾ ਤਾਂ ਨਹੀਂ ਕੋਈ ਡਰ ਉਹਨਾਂ ਸ਼ਰਿਆਮ ਨੂੰ ਕਹਾਂਗੇ ਨਾ ਜੀ ਨਾ ਇੱਥੇ ਪੁਲਿਸ ਪਲਸ ਨਹੀਂ ਆਂਦੀ। ਸਾਡੇ ਹੋਟਲ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਪੁਲਿਸ ਨਾਲ ਸੈਟਿੰਗ ਹੈ। ਪੁਲਿਸ ਵਾਲਿਆਂ ਦੀ ਸੈਟਿੰਗ ਹੈ ਜੀ ਕਿ ਇਹ ਡਰ ਦੀ ਕਰ ਇਹ ਉਹਨਾਂ ਵੱਲੋਂ ਸਾਨੂੰ ਦੱਸ ਹੈਗਾ। ਦੇਖੋ ਪੁਲਸ ਨਾ ਹੋਣ ਦੀ ਸੈਟਿੰਗ ਆ ਪਾਜੀ ਵੇਖੋ ਜੇ ਉਹਨਾਂ ਨੂੰ ਪੁਲਸ ਦਾ ਡਰ ਨਹੀਂ ਹੈਗਾ ਤਾਂ ਕਰਕੇ ਹੀ ਇਹ ਦੇ ਵਪਾਰ ਦਾ ਧੰਦਾ ਚੱਲਣ ਦਿਆ ਨਹੀਂ ਤੇ ਪੁਲਸ ਦੀ ਤੇ ਵਰਦੀ ਦਾ ਇੰਨਾ ਕ ਡਰ ਹੁੰਦਾ ਸਾਇਰਨ ਕਿਤੇ ਨਾਲ ਦੇ ਮਹੱਲੇ ਬਚਦਾ ਹੋਵੇ ਤੇ ਗੁਨੇਗਾਰ ਆਪਣੇ ਮਹੱਲਾ ਛੱਡ ਕੇ ਭੱਜ ਜਾਂਦਾ ਵਾ ਸਸੇਕਲ ਜੀ ਸਾਰਿਆਂ ਤੁਸੀਂ ਤੇਰੇ ਦਾ ਸਿਟੀ ਹੈਡਲਾਈਨਸ ਤੇ ਮੈਂ ਆ ਤੁਹਾਡੇ ਨਾਲ ਵਾਸ਼ਪ ਸਿਕਵਲ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਐ ਅੰਮ੍ਰਿਤਸਰ ਸ਼ਹਿਰ ਦੀ ਜਿਸ ਦੇ ਵਿੱਚ ਦੇ ਵਪਾਰ ਦੀ ਸਾਹਮਣੇ ਆਂਦੀ ਗੱਲ ਕਿ ਦੇ ਵਪਾਰ ਗੁਰੂ ਨਗਰੀ ਕੋ ਰਾਮਦਾਸ ਦੀ ਧਰਤੀ ਤੇ ਚੱਲ ਰਿਹਾ ਕਿਉਂਕਿ ਦੇਖੇ ਜਾਵੇ ਤਾਂ ਰਸਤਾ ਆ ਵੀ ਉਹੀ ਐ ਜਿਹੜਾ ਸ੍ਰੀ ਹਰਮੰਦਰ ਸਾਹਿਬ ਨੂੰ ਜਾਂਦਾ ਤੇ ਗੱਲ ਕਰੀਏ ਦੇ ਵਪਾਰ ਦੀ ਪਹਿਲਾਂ ਬਹੁਤ ਦੇਰ ਤੋਂ ਆਵਾਜ਼ ਉਠਾਈ ਜਾ ਰਹੀ ਸੀ ਬੱਸ ਸਟੈਂਡ ਤੇ ਵੀ ਚੱਲ ਰਿਆ ਸੀਗਾ ਪਰ ਹੁਣ ਜਿੱਥੇ ਬੱਸ ਸਟੈਂਡ ਤੇ ਪੁਲਿਸ ਨੇ ਇਹ ਕਾਰਵਾਈ ਕੀਤੀ ਆ ਉਸ ਤੋਂ ਬਾਅਦ ਥੋੜੀ ਹੀ ਦੂਰ ਇੱਕ ਮਾਨ ਸਿੰਘ ਗੇਟ ਆਪਾਂ ਗੱਲ ਕਰ ਲਈਏ ਉਹ ਵੀ ਰਾਸ਼ੀ ਹਰਮੰਦਰ ਸਾਹਿਬ ਨੂੰ ਜਾਂਦਾ ਉੱਥੇ ਸ਼ੁਰੂ ਹੋ ਗਿਆ ਤੇ ਇਹ ਜਿਹੜੀ ਵੀਡੀਓ ਵਾਇਰਲ ਜੀ ਜਿਹੜੇ ਸਮਾਜ ਸੇਵਿਕ ਨੇ ਜਿਨ੍ਹਾਂ ਵੱਲ ਖੋਦੇ ਸਟ੍ਰਿੰਗ ਆਪਰੇਸ਼ਨ ਕੀਤਾ ਗਿਆ ਤੇ ਸਾਰੀ ਗੱਲ ਬਾਹਰ ਆਈਏ ਜਾਣਾਂਗੇ ਆਖਰ ਕਿਸ ਤਰ੍ਹਾਂ ਦੀ ਇਹ ਗੱਲ ਹੈ ਕਿ ਕਿੱਥੋਂ ਦਾ ਦੇ ਵਪਾਰ ਇਹ ਸ਼ੁਰੂ ਹੋਇਆ ਤੇ ਕੌਣ ਨੇ ਇਹ ਲੋਕ ਤੇ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਰਨ ਜੀ ਇਹ ਤੁਸੀਂ ਜਿਹੜਾ ਸਟ੍ਰਿੰਗ ਆਪਰੇਸ਼ਨ ਕੀਤਾ ਹੈ ਕਿਸ ਧਿਆਨ ਨਾਲ ਕੀਤਾ ਕਿਵੇਂ ਤੁਹਾਨੂੰ ਪਤਾ ਲੱਗਿਆ ਇਸ ਚੀਜ਼ ਬਾਰੇ ਤੇ ਕਿਵੇਂ ਕਿਸ ਸਭਾ ਸੀ ਕਿਸਾਨ ਦੇਖੋ ਜੀ ਪਹਿਲਾਂ ਕੁਝ ਤੁਹਾਨੂੰ ਦੱਸਣਾ ਚਾਹਾਂਗਾ ਕੁਝ ਸਮੇਂ ਪਹਿਲਾਂ ਵੀ ਅਸੀਂ ਇੱਕ ਸਟ੍ਰਿੰਗ ਆਪਰੇਸ਼ਨ ਕੀਤਾ ਹੈਗਾ ਇੱਥੇ ਬੱਸ ਸਟੈਂਡ ਦਾ ਅੱਜ ਤੋਂ 4-5 ਮਹੀਨੇ ਪਹਿਲਾਂ ਵੀ ਕੀਤਾ ਹੈਗਾ ਤੇ ਉਹ ਦੋਦੇ ਤੇ ਕਾਰਵਾਈ ਵੀ ਕੀਤੀ ਤੇ ਪੁਲਿਸ ਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਉਹ ਪਾਇਆ ਉਸ ਤੋਂ ਬਾਅਦ ਹੁਣ ਕੀ ਹੋਇਆ ਸਾਨੂੰ ਕਿਸੇ ਦਾ ਮੈਸੇਜ ਆਇਆ ਕਿ ਭਾਜੀ ਜਿਹੜਾ ਤੁਸੀਂ ਉਹ ਵੀਡੀਓ ਅਪਲੋਡ ਕੀਤੀ ਸੀ ਉੱਥੇ ਤੇ ਕਾਰਵਾਈ ਹੋ ਗਈ ਆ ਲੇਕਿਨ ਉਹਦਾ ਖਮਿਆਜਾ ਸਾਨੂੰ ਲੋਕਾਂ ਨੂੰ ਇਸ ਕਦਰ ਭੁਗਤਣਾ ਪੈ ਰਿਹਾ ਕਿ ਉਹ ਸਾਰਾ ਦੇ ਵਪਾਰ ਦਾ ਧੰਨਾ ਹੁਣ ਨਾ ਡੇ ਰਿਹਾ ਸ਼ੀਲਾਕੇ ਮਾਨ ਸਿੰਘ ਗੇਟ ਵੱਲ ਕਨਵਰਟ ਹੋ ਗਿਆ ਉਹਨੂੰ ਲੋਕੀ ਉਧਰ ਨਹੀਂ ਖਲੋਂਦੇ ਸਾਡੇ ਰੈਸ਼ੀਲਾਕੇ ਵੱਲ ਖਲੋਣ ਲੱਪੇ ਨੇ ਤੇ ਸਾਡੀਆਂ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਕਿਉਂਕਿ ਜਿਹੜਾ ਵੀ ਉਸ ਰਸਤੇ ਨੂੰ ਜਾਂਦਾ ਵਾ ਲੋਕੀ ਉਹਨਾਂ ਨੂੰ ਗਲਤ ਨਿਗਾਹਾਂ ਵੀਚਦੇ ਨੇ ਕਮੈਂਟ ਕਰਦੇ ਨੇ ਰੇਟ ਪੁੱਛਦੇ ਨੇ ਜਦਕਿ ਉਹ ਇਹੋ ਜਿਹੇ ਹੁੰਦੇ ਵੀ ਨਹੀਂ ਆ ਤੇ ਉਹਨੇ ਜਿਹੜਾ ਸਾਡਾ ਗੱਲ ਕੀਤੀ ਤੇ ਸਾਨੂੰ ਵੀ ਬੜਾ ਫੀਲ ਹੋਇਆ ਕਿ ਕੋਈ ਆਪਣੇ ਮਾਂ ਜਾਂਦੀ ਹੋਵੇ ਤੇ ਇਹੋ ਜਿਹੋਰ ਨਾਲ ਵਾਕਿਆ ਹੋ ਜਾਏ ਤੇ ਸ਼ਰਮ ਨਾਲ ਡੁੱਬਣ ਵਾਲੀ ਗੱਲ ਆ ਅਸੀਂ ਜਿਹੜੇ ਉੱਥੇ ਗਏ ਆ ਰਾਤੀ 10:30 11 ਵਜੇ ਕੇ ਤੇ ਅਸੀਂ ਤਾਂ ਉੱਥੇ ਵੇਖ ਕੇ ਹਾਰਨ ਹੋ ਗਈ ਸਾਨੂੰ ਤਾਂ ਲੱਗਾ ਹੀ ਨਹੀਂ ਹੈ ਅੰਬਰਸਰ ਸਾਹਿਬ ਵਾਲੀ ਪਵਿੱਤਰ ਧਰਤੀ ਤੇ ਬੈਠੇ ਆ ਸਾਨੂੰ ਤੇ ਇਹ ਲੱਗਾ ਕਿ ਅਸੀਂ ਪਤਾ ਨਹੀਂ ਕਿਹੜੀ ਮੈਟਰੋ ਸਿਟੀ ਤੇ ਆਏ ਜਿੱਥੇ ਇੱਕ ਕੰਮ ਓਪਨਲੀ ਇਲਲੀਗਲ ਆ ਤੇ ਜਿਹੜੇ ਅਸੀਂ ਉੱਥੇ ਖਲੋਤਿਆਂ ਤੇ ਤੁਹਾਡੇ ਸਾਹਮਣੇ ਹੀ ਆ ਬਾਕੀ ਤੁਸੀਂ ਵੀਡੀਓ ਚ ਵੇਖਿਆ ਸ਼ਰਿਆਮ ਕੁੜੀਆਂ ਆ ਰਹੀਆਂ ਰੇਟ ਦੱਸਣ ਦੀਆਂ ਜੇ ਉਹਨਾਂ ਨੂੰ ਪੁਲਿਸ ਦਾ ਡਰ ਪੁੱਛਿਆ ਗਿਆ ਕਿ ਇੱਥੇ ਪੁਲਿਸ ਦਾ ਤਾਂ ਨਹੀਂ ਕੋਈ ਡਰ ਉਹਨਾਂ ਸ਼ਰਿਆਮ ਮਤਲਬ ਕਿ ਪੁਲਸ ਵਾਲਿਆਂ ਦੀ ਸੈਟਿੰਗ ਹੈ ਜੀ ਇਹ ਡਰ ਦੀ ਇਹ ਉਹਨਾਂ ਵੱਲੋਂ ਸਾਨੂੰ ਦੱਸ ਹੈਗਾ ਦੇਖੋ ਅਹੀ ਜਿਹੜੀ ਚੀਜ਼ ਨਹੀਂ ਦੇਖੀ ਉਹਦੇ ਬਾਰੇ ਆਪਾਂ ਨਹੀਂ ਕਵਾਂਗੇ ਕਿਉਂਕਿ ਦੇਖੋ ਉਹਨਾਂ ਦਾ ਕਹਿਣਾ ਇਹ ਹੈਗਾ ਕਿ ਪੁਲਸ ਨਾਲ ਉਹਨਾਂ ਦੀ ਸੈਟਿੰਗ ਆ ਭਾਜੀ ਵੇਖੋ ਜੇ ਉਹਨਾਂ ਨੂੰ ਪੁਲਸ ਦਾ ਡਰ ਨਹੀਂ ਹੈਗਾ ਤਾ ਕਰਕੇ ਹੀ ਇਹ ਦੇ ਵਪਾਰ ਦਾ ਧੰਦਾ ਚੱਲੰਦਿਆ ਨਹੀਂ ਤੇ ਪੁਲਿਸ ਦੀ ਤੇ ਵਰਦੀ ਦਾ ਇੰਨਾ ਕ ਡਰ ਹੁੰਦਾ ਸਾਇਰਨ ਕਿ ਨਾਲ ਦੇ ਮਹੱਲੇ ਬਚਦਾ ਹੋਵੇ ਤੇ ਗੁਨੇਗਾਰ ਆਪਣੇ ਮਹੱਲਾ ਛੱਡ ਕੇ ਭੱਜ ਜਾਂਦਾ ਤਾਂ ਬਰਨ ਜੀ ਤੁਹਾਨੂੰ ਨਹੀਂ ਲੱਤੇ ਇੱਕ ਗੱਲ ਪੁਲਿਸ ਤੱਕ ਪਹੁੰਚਣੀ ਜਾਈ تھی ਜਿਹੜੀ ਗੱਲ ਤੁਹਾਡੇ ਤੇ ਪਹੁੰਚੀ ਦੇਖੋ ਹੁੰਦਾ ਪਤਾ ਕੀ ਗੱਲ ਆ ਲੋਕੀ ਪੁਲਿਸ ਨੂੰ ਹੁਣ ਤਾਂ ਨਹੀਂ ਇਨਫੋਰਮੇਸ਼ਨ ਦਿੰਦੇ ਕਿਉਂਕਿ ਪੁਲਿਸ ਦੀ ਤੇ ਪਬਲਿਕ ਦੀ ਡੀਲਿੰਗ ਨਹੀਂ ਹੈਗੀ ਕੋਈ ਖਾਸ ਠੀਕ ਆ ਨਾ ਕੁਝ ਖਾਸ ਹੀ ਉਹਨਾਂ ਨੇ ਰੱਖੇ ਹੁੰਦੇ ਇੱਕ ਦੋ ਜਾਣੇ ਜਿਨ੍ਹਾਂ ਨਾਲ ਡੀਲਿੰਗ ਹੁੰਦੀ ਆ ਬਾਕੀ ਕਿਸੇ ਨਾਲ ਡੀਲਿੰਗ ਨਹੀਂ ਹੈ ਤੇ ਜੇ ਕੋਈ ਮੇਰੇ ਵਰਗਾ ਆਮ ਬੰਦਾ ਕਿਸ ਕੰਨ ਨੂੰ ਪ੍ਰੋਬਲਮ ਹੁੰਦੀ ਲੋਕਾਂ ਨੂੰ ਨਹੀਂ ਪਹੁੰਚਾਉਂਦੇ ਤੇ ਮੇਰੇ ਵਰਗਿਆਂ ਤੱਕ ਤਾਂ ਪਹੁੰਚਾਉਂਦੇ ਨੇ ਚਲੋ ਹਨ ਨੂੰ ਕੋਈ ਲਗਦੀ ਆਵਾਜ਼ ਪ੍ਰਸ਼ਾਸਨ ਦਾ ਕਿ ਪਹੁੰਚਾਉਣ ਵਾਲੀ ਤੇ ਅਹੀ ਉਹਨਾਂ ਨੂੰ ਜਾਗਰ ਕਰੀਦਾ ਫਿਰ ਮਰਨ ਜੀ ਤੁਸੀਂ ਉੱਥੇ ਗਏ ਹੋ ਤਾਂ ਕੀ ਮਾਹੌਲ ਸੀ ਕਿੰਨੀ ਕੁ ਕੁੜੀਆਂ ਸੀਗੀਆਂ ਉੱਤੇ ਕੀ ਕੀ ਉਮਰ ਦੀਆਂ ਸੀਗੀਆਂ ਕੀ ਮਾਹੌਲ ਸੀ ਭਾਈ ਮਾਹੌਲ ਤੇ ਉੱਥੇ ਇੰਨਾ ਗੰਦਾ ਹੈਗਾ ਕਿ ਅਸੀਂ ਆਪਣੇ ਕੈਮਰੇ 'ਚ ਨਹੀਂ ਵਿਖਾ ਸਕਦੇ ਜਿਹੋ ਜਿਹਾਂ ਲੈਂਗੁਏਜਸ ਯੂਜ਼ ਕਰਦੀਆਂ ਨੇ ਉੱਥੇ ਬਹੁਤ ਵੱਤੋ ਬੱਤਰ ਮਾਹੌਲ ਸੀਗਾ ਉਮਰਾਂ ਦੀ ਗੱਲ ਕਰੀਏ ਤੇ 17 16 ਸਾਲਾਂ ਤੋਂ ਸ਼ੁਰੂ ਹੋ ਕੇ ਤੁਸੀਂ ਉੱਪਰ ਤੱਕ ਲਾ ਲੋ ਉੱਥੇ ਤਾਂ ਕਈ ਇਹੋ ਜਿਹੇ ਵਿਖਿਆ ਵਿਚਾਰੀਆਂ ਜਿਨ੍ਹਾਂ ਨੂੰ ਅਸੀਂ ਦੇਖ ਵੀ ਨਹੀਂ ਸਕਦੇ ਕੀ ਗਲਤ ਕੰਮ 'ਚ ਵੀ ਹੋਣਗੀਆਂ ਝੂੜੇ ਪਾਏ ਹੋਏ ਕਈਆਂ ਨੇ ਤੇ ਤਾਂ ਵੀ ਉੱਥੇ ਕੰਮ ਚੱਲਣ ਦਿਆ ਵਾ ਮਿਲ ਕੇ ਉੱਥੇ ਮਾਹੌਲ ਇਹੋ ਜ ਸੁਣ ਕੇ ਤਾਂ ਚਲਾਗਾ ਲੇਕਿਨ ਮੈਂ ਆਪ ਵੀ ਅੱਖੀਂ ਵੇਖ ਲਿਆ ਕਿ ਉੱਥੋਂ ਕੋਈ ਆਮ ਘਰ ਦਾ ਬੰਦਾ ਜਾਂ ਆਮ ਪਬਲਿਕ ਜਿਹੜੀ ਇਹ ਕੰਮਾਂ 'ਚ ਨਹੀਂ ਗਈ ਉਹ ਤੋਂ ਕ੍ਰੋਸ ਨਹੀਂ ਕਰ ਸਕਦੀ ਸਮਾਂ ਕੀ ਸੀਗਾ ਸਮਾਂ ਕੀ ਸੀਗਾ ਸਮਾਂ ਸੀਗਾ ਕਿ ਉਸ ਟਾਈਮ ਅਸੀਂ ਪਹੁੰਚੇ ਹਾਂ ਸਾਢੇ 10 ਪਹੁੰਚੇ ਹਾਂ ਤੇ ਸਾਢੇ 11 ਪਾਉਣੇ 12 ਵਜੇ ਤੱਕ ਇਹੋ ਪੂਰਾ ਸਟਿੰਗ ਕੀਤਾ ਤੇ ਉੱਥੇ ਕੰਮ ਖੁੱਲੇ 'ਚ ਚੱਲਣ ਦੇ ਆਏਗਾ ਸ਼ਰਧਾਲੂਆਂ ਤੇ ਵੇਖੋ ਤੁਹਾਡੇ ਚੈਨਲ 'ਆਈ ਦੱਸਣਾ ਚਾਹਾਂਗਾ ਸ਼ਰਧਾਲੂਆਂ ਤੇ ਬਹੁਤ ਗਲਤ ਈਮੇਲ ਸੈਟਅਪ ਹੋ ਰਹੀ ਆ ਅੰਬਰਦਾ ਸਾਹਿਬ ਦੀ ਕਿਉਂਕਿ ਸ਼ਰਧਾਲੂ ਜਿਹੜੇ ਆਂਦੇ ਨੇ ਬੱਸ ਸਟੈਂਡ ਤੋਂ ਉਹ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਨੇ ਉਹ ਰਾਹ ਸਿੱਧਾ ਦਰਬਾਰ ਤੇ ਉਸ ਤੋਂ ਪਹਿਲਾਂ ਹੀ ਉਹ ਇਹੋ ਜਿਹਾ ਵਪਾਰ ਦੇਖਦੇ ਨੇ ਤੇ ਉਹ ਕੀ ਸ਼ਮੀ ਲੈ ਕੇ ਜਾਂਦੇ ਨੇ ਅੰਬਰਸਰ ਸਾਹਿਬ ਦੀ ਤੇ ਨਾਲੇ ਉਹ ਵਿਚਾਰੇ ਆਂਦੇ ਗੁਰੂ ਘਰ ਮੱਥਾ ਟੇਕਣ ਨੇ ਤੇ ਉਹਨਾਂ ਦੇ ਮਨ 'ਚ ਕੀ ਆਂਦਾ ਹੋਊਗਾ ਕਿ ਅੰਬਰਸਰ ਵਾਲੇ ਜਿਨ੍ਹਾਂ ਦੇ ਧਰਤੀ ਦੇ ਨਾਲ ਵੱਡਾ ਇਤਿਹਾਸਿਕ ਆਪਣਾ ਗੁਰੂ ਘਰ ਆ ਤੇ ਉਹ ਕੀ ਇਹਦੀ ਸੰਭਾਈ ਨਹੀਂ ਕਰ ਸਕਦੇ ਬਹੁਤ ਗਲਤ ਮੈਸੇਜ ਆ ਰਹੇ ਨੇ ਇਹ ਤੇ ਹਰ ਕਹੇ ਨੂੰ ਉੱਠ ਕੇ ਆਵਾਜ਼ ਚੁਕਨੀ ਚਾਹੀਦੀ ਹੈ ਕਿ ਆਪਾਂ ਘੱਟੋ ਘਾਟ ਆਪਣੇ ਅੰਬਰਸਰ ਸਾਹਿਬ ਜਾਂ ਗੁਰੂ ਘਰਾਂ ਲਾਗੇ ਕੋਈ ਵੀ ਗੁਰੂ ਘਰ ਹੋਵੇ ਇੱਥੇ ਇਕੱਲੇ ਦਰਬਾਰ ਸਾਹਿਬ ਦੀ ਨਹੀਂ ਮੈਂ ਗੱਲ ਕਰ ਰਿਹਾ ਵੇਖੋ ਉਹ ਤਾਂ ਸਾਰਿਆਂ ਦਾ ਸਤਿਕਾਰ ਝੁਕਦਾ ਮੱਥਾ ਉੱਤੇ ਜਾ ਕੇ ਕੋਈ ਵੀ ਛੋਟਾ ਵੱਡਾ ਮੰਦਿਰ ਗੁਰਦੁਆਰਾ ਜਾਂ ਚਰਚ ਕੁਝ ਵੀ ਹੋਵੇ ਕਿਸੇ ਦੇ ਲਾਗੇ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਗੁਰੂ ਜੀ ਨਿਹੰਗ ਸਿੰਘਾਂ ਨੇ ਇਹ ਬਾਤ ਚੁੱਕ ਲਈ ਤੁਸੀਂ ਵੀ ਆਵਾਜ਼ ਚੁੱਕ ਲਈ ਪੁਲਿਸ ਨੇ ਵੀ ਆਵਾਜ਼ ਚੁੱਕ ਲਈ ਥੱਲ ਨਹੀਂ ਪੈ ਰਹੀ ਕਮੀ ਕੀ ਦੇਖ ਰਹੇ ਹੋ ਕਿ ਥੱਲ ਔਰੋਂ ਤੱਕ ਨਹੀਂ ਪੈਣੀ ਜਦੋਂ ਪਬਲਿਕ ਨਹੀਂ ਅਵੇਅਰ ਹੁੰਦੀ ਠੀਕ ਹੈ ਨਾ ਪਬਲਿਕ ਉਦੋਂ ਪਬਲਿਕ ਅਵੇਅਰ ਹੋ ਜੇਗੀ ਜਦੋਂ ਉਦੋਂ ਆਪੇ ਥੱਲ ਪੈਣੀ ਆ ਪਬਲਿਕ ਹਰ ਕੋਈ ਵੇਖੋ ਮੈਂ ਕੱਲਾ ਮੈਂ ਕੋਈ ਏ ਤੇ ਨਹੀਂ ਮੈਂ ਬਾਹੂ ਬਲੀ ਆ ਕਿ ਮੈਂ ਹੀ ਸਾਰੇ ਕੰਮ ਕਰਨੇ ਆ ਜਦੋਂ ਹਰ ਕੋਈ ਉੱਠਣਾ ਸ਼ੁਰੂ ਹੋਏਗਾ ਹਰ ਕੋਈ ਆਪਣੀ ਆਵਾਜ਼ ਚੁਕਣੀ ਸ਼ੁਰੂ ਹੋਏਗਾ ਇਹ ਚੀਜ਼ਾਂ ਦਾ ਬਹੁਤ ਜਲਦ ਥੱਲ ਪੈਣੀ ਤੇ ਪੁਲਿਸ ਨੂੰ ਵੀ ਚਾਹੀਦਾ ਕਿ ਪਬਲਿਕ ਨਾਲ ਡੀਲਿੰਗ ਬਣਾ ਕੇ ਰੱਖਣ ਤੇ ਇਹੋ ਜਿਹੇ ਕਿਹੜੇ ਕੰਮ ਹੁੰਦੇ ਜ਼ਰੂਰੀ ਨਹੀਂ ਆ ਕਿ ਵੀਡੀਓ ਵਾਇਰਲ ਹੋਈ ਤੇ ਪੁਲਿਸ ਤੱਕ ਪਹੁੰਚੀ ਆ ਪੁਲਿਸ ਦਾ ਤੇ ਕੰਮ ਆਪਣੇ ਏ ਉਹਨਾਂ ਪੁਲਿਸ ਨੂੰ ਤਾਂ ਪਤਾ ਹੋਣਾ ਚਾਹੀਦਾ ਸਾਡੇ ਏਰੀਆ 'ਚ ਕੀ ਕੀ ਹੋਣਾ ਚਾਹੀਦਾ ਹੁੰਦਾ ਵਾ ਤੇ ਪੁਲਿਸ ਨੂੰ ਤਾਂ ਪਹਿਲ ਦੇ ਆਧਾਰ ਤੇ ਨੱਥ ਪਾਣੀ ਚਾਹੀਦੀ ਇਹ ਵੀਡੀਓ ਤਾਂ ਬੰਨਣੀ ਨਹੀਂ ਚਾਹੀਦੀ ਮਤਲਬ ਕਿ ਪੁਲਿਸ ਦੀ ਹੀ ਕਮੀ ਹੈ ਕਿਉਂਕਿ ਪੁਲਿਸ ਚਾਵੇ ਕੀ ਕੁਝ ਨਹੀਂ ਹੁੰਦਾ ਆਮ ਜਨਤਾ ਤੱਕ ਗੱਲ ਪਹੁੰਚ ਰਹੀ ਐ ਤੁਹਾਡੇ ਵਰਗੇ ਸਮਾਜ ਵੇ ਦਾ ਗੱਲ ਪਹੁੰਚ ਰਹੀ ਐ ਪੁਲਿਸ ਤੱਕ ਹੀ ਨਹੀਂ ਪਹੁੰਚ ਰਹੀ ਪਾਜੀ ਦੇਖੋ ਮੈਂ ਕਿੱਥੇ ਰਹਿਣਾ ਵਾ ਉਥੋਂ ਮੇਰੇ ਖਿਆਲ ਚ ਅੱਧਾ ਅੱਧਾ ਘੰਟੇ ਦਾ ਰਾਹ ਵਾ ਮੇਰੇ ਘਰ ਦਾ ਠੀਕ ਐ ਤੇ ਉਸ ਥਾਣੇ ਜਾਂ ਚੌਕਿਆਂ ਦਾ 10-10 ਮਿੰਟ ਦੀ ਦੂਰੀ ਤਾਂ ਨਹੀਂ ਗਈਆਂ ਤੇ ਕੀ ਉਹਨਾਂ ਨੂੰ ਪਤਾ ਨਹੀਂ ਪੀਸੀਆਰ ਸ਼ਰੀਆਮ ਘੁੰਮਦੀ ਆ ਲਾ ਕੇ ਕੰਮ ਚੱਲਣ ਦਿਆ ਵਾ ਆਪਾਂ ਤਾਂ ਤਾਂ ਨਹੀਂ ਪਾਉਂਦੇ ਇਹੋ ਜੀ ਚੀਜ਼ਾਂ ਕਿ ਆਪਾਂ ਪੁਲਿਸ ਦੀ ਵੀ ਬਦਨਾਮੀ ਨਹੀਂ ਚਾਹੁੰਦੇ ਵੇਖੋ ਮੈਨੂੰ ਨਹੀਂ ਪਤਾ ਉਹ ਕਿਉਂ ਨਹੀਂ ਕਾਰਵਾਈ ਹੁੰਦੀ ਜਾਂ ਉਹਨਾਂ ਉਹ ਕਰਨਾ ਨਹੀਂ ਚਾਹੁੰਦੇ ਇਹ ਪੁਲਿਸ ਜਾਣੇ ਜਾਂ ਉਹਨਾਂ ਦੇ ਅਫਸਰ ਜਾਣਨ ਅਸੀਂ ਤਾਂ ਸਿਰਫ ਇਹ ਚੀਜ਼ ਵੇਖੀ ਕਿ ਉੱਥੋਂ ਦੀ ਪਬਲਿਕ ਨਾ ਪਰੇਸ਼ਾਨ ਹੋਵੇ ਆਮ ਜਿਹੜੇ ਘਰ ਦੇ ਲੋਕ ਨੇ ਉਹ ਉੱਥੇ ਖੁੱਲ੍ਹੇਆਮ ਘੁੰਮ ਫਿਰ ਸਕਣ ਉਹ ਡਰ ਦੇ ਮਾਹੌਲ 'ਚ ਨਾ ਰਹਿਣ ਕਿ ਹੱਡੇ ਨਾਲ ਕੋਈ ਬਦਤਮੀਜ਼ੀ ਨਾ ਕਰਦੇ ਤੇ ਜਿਹੜੇ ਸਾਡੇ ਗੁਰੂ ਘਰ ਨੇ ਦਰਬਾਰ ਸਾਹਿਬ ਦੇ ਉੱਤੇ ਬਦਨਾਮੀ ਨਾ ਹੋਵੇ ਕਿ ਦਰਬਾਰ ਸਾਹਿਬ ਅ ਮਤਲਬ ਕਿ ਤੁਸੀਂ ਆਵਾਜ਼ ਚੁੱਕੀ ਉਹਨਾਂ ਲੋਕਾਂ ਕਰਕੇ ਜਿਹੜੇ ਉੱਥੇ ਪਰੇਸ਼ਾਨ ਹੋ ਰਹੇ ਸੀਗੇ ਭਾਜੀ ਕੋਈ ਡੀਸੀ ਆ ਕਮਿਸ਼ਨਰ ਸਾਹਿਬ ਵੱਲੋਂ ਕਿਸੇ ਨੇ ਤੁਹਾਨੂੰ ਐਪਰੀਸ਼ੀਏਟ ਨਹੀਂ ਕੀਤਾ ਹਲੇ ਤੱਕ ਕਿ ਕਿ ਵਰੁਣ ਜੀ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਆਵਾਜ਼ ਚੁੱਕੀ ਮੈਨੂੰ ਅਗੇ ਨਾ ਫੋਨ ਕਰਕੇ ਨਹੀਂ ਗਿਆ ਕਿ ਹਾਂ ਠੀਕ ਹੈ ਕਿਉਂਕਿ ਤੁਹਾਨੂੰ ਪਤਾ ਇਹੋ ਜਿਹੇ ਜਦੋਂ ਆਵਾਜ਼ ਚੁੱਕਦੇ ਤਾਂ ਥ੍ਰੈਟ ਵੀ ਆਉਂਦੇ ਰਹਿੰਦੇ ਆ ਥ੍ਰੈਟ ਤੁਹਾਨੂੰ ਐਸੇ ਆਉਂਦੇ ਰਹਿੰਦੇ ਭਾਜੀ ਉਹਦੇ ਚਲੋ ਹੁਣ ਕੀ ਨਾ ਲਈਏ ਕੋਈ ਛੋਟਾ ਜਿਹਾ ਸ਼ਾਇਰ ਸਮਝਾਉਣ ਦੇ ਰੂਪ ਚ ਥ੍ਰੈਟ ਹੁੰਦਾ ਕੀ ਨਾ ਕਰਿਆ ਕੀ ਲੋਡ ਹੈ ਨਾ ਹੁੰਦਾ ਟਰੈਡੀ ਆ ਲੇਕਿਨ ਅਹੀ ਕਹਿੰਦੇ ਕੋਈ ਗੱਲ ਨਹੀਂ ਚਲੋ ਅੱਗੇ ਤੋਂ ਵੇਖਾਂਗੇ ਜਾਂ ਅੱਗੇ ਕਰਾਂਗੇ ਬਟ ਜਿਹੜੀ ਤੁਸੀਂ ਕਹਿ ਕੇ ਕਿਸੇ ਦਾ ਫੋਨ ਨਹੀਂ ਆਇਆ ਵੇਖੋ ਮੈਂ ਆਪਣੀ ਗੱਲ ਨਹੀਂ ਕਰਨ ਦਿਆ ਲੇਕਿਨ ਇਹ ਜ਼ਰੂਰੀ ਹੈ ਕਿ ਕੋਈ ਵੀ ਚੰਗਾ ਕੰਮ ਕਰਦਾ ਉਹਨੂੰ ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ ਵਾ ਕਿਉਂਕਿ ਕਿਉਂਕਿ ਕਿਸੇ ਨੂੰ ਤੁਸੀਂ ਕਰੋਗੇ ਨਾ ਕਿਸੇ ਨੂੰ ਹੱਲਾਸ਼ੀਰੀ ਦੋਗੇ ਜਾਂ ਕਿਸੇ ਨੂੰ ਐਪਰੀਸ਼ੀਏਟ ਕਰੋਗੇ ਉਹਦੀ ਸਰਾਹਨਾ ਕਰੋ ਉਹਦਾ ਅੰਦਰੋਂ ਤਾਂ ਸਾਹ ਹੋਰ ਵੱਧਦਾ ਕਿ ਯਾਰ ਮੈਂ ਚੰਗੇ ਕੰਮ ਕਰਾਂ ਮੈਨੂੰ ਅੱਛੇ ਲੋਗ ਅਫਸਰ ਮੈਨੂੰ ਅਪਰੀਸ਼ੀਏਟ ਕਰਦੇ ਨੇ ਜੇ ਉਹ ਐਪਰੀਸ਼ੀਏਟ ਨਹੀਂ ਕਰਦਾ ਇੱਕ ਅੱਧੀ ਵੀਡੀਓ ਹੋਰ ਪੈ ਜੂਗੀ ਮੈਂ ਵੀ ਠੰਡਾ ਹੋ ਕੇ ਬੈ ਜਾਗਾ ਯਾਰ ਮੈਂ ਵੀਡੀਓ ਕੱਲਾ ਹੀ ਪਾਣ ਜੋਗਾ ਵਾ ਇਹ ਫਰਕ ਪੈਂਦਾ ਵਾ ਆਖਰੀ ਸਵਾਲ ਹੈ ਕੀ ਵਰੁਣ ਜੀ ਤੁਸੀਂ ਵੀ ਆਵਾਜ਼ ਚੁੱਕ ਲਈ ਆ ਹਨਾ ਪੁਲਿਸ ਕਮਿਸ਼ਨਰ ਤੱਕ ਵੀ ਗੱਲ ਪਹੁੰਚ ਚੁੱਕੀ ਆ ਤੇ ਫਿਰ ਐਟ ਦੀ ਐਂਡ ਤੇ ਦੇਵ ਵਪਾਰ ਕਰ ਰਹੇ ਨੇ ਜਾਂ ਨਸ਼ੇ ਵਾਲੇ ਵੀ ਵੀਡੀਓ ਵਾਇਰਲ ਆਉਂਦੀ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਇਹੋ ਜੀ ਚੀਜ਼ਾਂ ਘੜ ਤੋਂ ਘੜ ਇਹੋ ਜਿਹਾ ਗੁਰੂ ਲਾ ਕੇ ਮਨ ਕੇ ਬੰਦ ਕਰੀਏ ਇਹ ਕੰਮ ਹੈਗਾ ਪੁਲਸ ਦਾ ਨਾਤਾ ਪਾਣੀ ਬਟ ਮੈਂ ਇੱਥੇ ਉਹਨਾਂ ਅੱਗੇ ਬੇਨਤੀ ਕਰਾਂਗਾ ਕਿਉਂਕਿ ਦੇਖੋ ਮੈਂ ਲੜ ਲੁੜ ਤੇ ਸਕਦਾ ਨਹੀਂ ਉਹਨਾਂ ਨਾਲ ਮੈਂ ਇੱਕ ਬੇਨਤੀ ਕਰਾਂਗਾ ਕਿ ਘਰਾਈ ਸ਼ਿਲਾਕਿਆਂ ਤੋਂ ਦੂਰ ਤੇ ਕ ਗੁਰੂ ਘਰਾਂ ਤੋਂ ਦੂਰ ਹੋ ਕੇ ਜੋ ਮਰਜ਼ੀ ਕਰੋ ਤੂੰ ਹੀ ਜਾਣੋ ਪੁਲਸ ਜਾਣਾ ਤੇ ਜੇ ਇਹ ਰਹਿਸ਼ੀ ਇਲਾਕਿਆਂ ਜਾਂ ਗੁਰੂ ਘਰਾਂ ਦੇ ਲਾਗੇ ਕਰਨਗੇ ਤੇ ਮੇਰੇ ਵਰਗੇ ਫਿਰ ਮਿਆਦੇ ਹੱਥ ਜੋੜਾਂਗਾ ਮੇਰੇ ਵਰਗੇ ਸਾਰੇ ਲੋਕ ਨੇ ਹਰ ਕਿਸੇ ਨੂੰ ਆਵਾਜ਼ ਚੁਕਣੀ ਚਾਹੀਦੀ ਹੈ ਤੇ ਉਹਨਾਂ ਦੇ ਨੱਤ ਪਵਾਣੀ ਚਾਹੀਦੀ ਤੇ ਕੋਪਾ ਤੁਹਾਨੂੰ ਤੇਰੇ ਟਾਈਮ ਲਈ ਤੇ ਇਸਨ ਸਮਾਜ ਸੇਵੀ ਵਰਨੁ ਸਰਿੰਜ ਜਿਨ੍ਹਾਂ ਨਾਲ ਗੱਲਬਾਤ ਕੀਤੀ ਜਿਨ੍ਹਾਂ ਨੇ ਵੀਡੀਓ ਬਣਾ ਕੇ ਜਿਹੜਾ ਮੁੱਦਾ ਚੁੱਕਿਆ ਸੀਗਾ ਉਸ ਦੀ ਆਵਾਜ਼ ਉਠਾਈ ਹੈ ਤੇ ਦੇਖਿਆ ਜਾਵੇ ਲੋਕਾਂ ਨੂੰ ਜਿਹੜੀ ਆਵਾਜ਼ ਹੈ ਇਸ ਦੇ ਉੱਤੇ ਵੀ ਚੁਕਣੀ ਚਾਹੀਦੀ ਕਲੇ ਸਮਾਜ ਸੇਵਿਕ ਜਾਂ ਪੁਲਿਸ ਸੇਵੀ ਜੇ ਤੁਸੀਂ ਇਹ ਜਿਹੜੀ ਹੈ ਤੁਹਾਨੂੰ ਚੀਜ਼ਾਂ ਕੁਝ ਪਤਾ ਆਸੀਂ ਬਾਰੇ ਸਾਂਝੀ ਕਰੋ ਕਿ ਇੱਥੇ ਕੋਈ ਦੇਵਪਾਰ ਹੋ ਰਿਹਾ ਹੈ ਨਸ਼ੇ ਦਾ ਕੁਝ ਕੰਮ ਹੋ ਰਿਹਾ ਹੈ ਤੇ ਜ਼ਰੂਰ ਇਸ ਚੀਤੇ ਬਹੁਤ ਜਲਦੀ ਥਲ ਪਾ ਲਾਂਗੇ ਤੇ ਇਹ ਜੜ ਤੋਂ ਖਤਮ ਕਰ ਦਵਾਂਗੇ ਮੈਨੂੰ ਤੇ ਜਦੋਂ ਵੈਸ਼ਿਪਸ ਕਵਲ ਦਾ ਸਿਟੀ ਹੈਡਲਾਈਨ ਅੰਮ੍ਰਿਤਸਰ